ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਨੀ ਵੱਡੀਏ ਭਰਜਾਈਏ। ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਨੀ ਵੱਡੀਏ ਭਰਜਾਈਏ, ਦਾਜ ਦੇ ਲੋਭੀ ਨੂੰ ਧੀ ਕਦੇ ਨਾ ਵਿਆਹੀਏ, ਦਾਜ ਦੇ ਲੋਭੀ ਨੂੰ ਧੀ ਕਦੇ ਨਾ ਵਿਆਹੀਏ, ਦਾਜ ਦੇ ਲੋਭੀ ਨੂੰ। ਛੈਣੇ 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 ਅਨਪੜ੍ਹ ਕੁੜੀਆਂ ਦੇ ਸਾਕ ਕਿਸੇ ਨਹੀਂ ਲੈਣੇ, ਅਨਪੜ੍ਹ ਕੁੜੀਆਂ ਦੇ ਸਾਕ ਕਿਸੇ ਨਹੀਂ ਲੈਣੇ, ਅਨਪੜ੍ਹ ਕੁੜੀਆਂ ਦੇ। ਛੈਣੇ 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 ਵਿੱਦਿਆ ਪੜ੍ਹਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਦਿਆ ਪੜ੍ਹਾ ਦੀਂ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ, ਵਿੱਦਿਆ ਪੜ੍ਹਾ ਦੇ ਬਾਬਲਾ। ਨਵੇਂ ਫੈਸ਼ਨ ਦੀ ਕੁੜਤੀ ਪਾ ਕੇ, ਨਵੇਂ ਫੈਸ਼ਨ ਦੀ ਕੁੜਤੀ ਪਾ ਤੇ ਮੂੰਹ ਤੇ ਬੁੱਕਿਆ ਧੂੜਾ, ਚੱਕੀ ਦੇ ਪੁੜ ਵਰਗਾ ਚੱਲ ਪਿਆ ਜਲੇਬੀ ਜੂੜਾ, ਚੱਕੀ ਦੇ ਪੁੜ ਵਰਗਾ ਚੱਲ ਪਿਆ ਜਲੇਬੀ ਜੂੜਾ, ਚੱਕੀ ਦੇ ਪੁੜ ਵਰਗਾ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਈ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲੋਈ। ਨੀ ਪੁੱਠੇ ਸਿੱਧੇ ਸਿਰ ਵਾਲੀਏ, ਤੈਥੋਂ ਦਸਵੀਂ ਪਾਸ ਨਾ ਹੋਈ। ਪੁੱਠੇ ਸਿੱਧੇ ਸਿਰ ਵਾਲੀਏ, ਤੈਥੋਂ ਦਸਵੀਂ ਪਾਸ ਨਾ ਹੋਈ। ਵਗਦੀ ਨਦੀ ਦੇ ਵਿੱਚ ਛੰਨਾ ਵੇ ਸ਼ਰਾਬ ਦਾ, ਵਗਦੀ ਨਦੀ ਦੇ ਵਿੱਚ ਛੰਨਾ ਵੇ ਸ਼ਰਾਬ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਵੈਰਾਗ ਦਾ। ਪੰਜ ਖੇਸ ਮੈਂ ਸੁੱਕਣੇ ਪਾਏ, ਪੰਜ ਖੇਸ ਮੈਂ ਸੁੱਕਣੇ ਪਾਏ, ਉਹਨਾਂ ਨੂੰ ਆ ਗਈ ਛਾਂ ਵੇ। ਰਾਤੀਂ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ ਵੇ। ਰਾਤੀਂ ਤੂੰ ਲੜਦਾ, ਦਿਨੇ ਲੜੇ ਤੇਰੀ ਮਾਂ ਵੇ, ਰਾਤੀਂ ਤੂੰ ਲੜਦਾ। ਮੁੰਡੇ ਤਾਂ ਬੰਨ੍ਹਦੇ ਸੋਹਣੀਆਂ ਪੱਗਾਂ, ਤੂੰ ਬੰਨ੍ਹਦਾ ਏ ਪਰਨਾ ਵੇ। ਮੁੰਡੇ ਤਾਂ ਬੰਨ੍ਹਦੇ ਸੋਹਣੀਆਂ ਪੱਗਾਂ, ਤੂੰ ਬੰਨ੍ਹਦਾ ਏ ਪਰਨਾ ਵੇ। ਮੇਰੇ ਮਾਪਿਆਂ ਸਾਕ ਨਹੀਂ ਕਰਨਾ ਵੇ, ਮੇਰੇ ਮਾਪਿਆਂ ਸਾਕ ਨਹੀਂ ਕਰਨਾ ਵੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਕੇਲੇ, ਨੀ ਆਪਾਂ ਦੋਵੇਂ ਵਿਛੜ ਚੱਲੇ, ਹੁਣ ਹੋਣਗੇ ਸਬੱਬੀ ਮੇਲੇ, ਨੀ ਆਪਾਂ ਦੋਵੇਂ ਵਿਛੜ ਚੱਲੇ। ਗਰਮ ਬੋਤਲਾਂ ਸਰਦ ਬੋਤਲਾਂ ਵਿੱਚ ਕੜਾਹੇ ਧਰਦੀ, ਹੈ ਸੁਨੱਖੀ ਸੋਹਣੀ ਨਾਰ ਬੇਲੀਓ, ਖੂਹ 'ਤੇ ਪਾਣੀ ਭਰਦੀ। ਚੁੱਕ ਇੱਕ ਘੜਾ ਢਾਕ 'ਤੇ ਧਰ ਲਿਆ, ਬੋਚ ਬੋਚ ਪੱਬ ਧਰਦੀ। ਪੁਸ਼ਪਾ ਪੰਡਤਾਂ ਦੀ ਮੇਰੇ ਪੱਗ ਦੇ ਪੇਚ 'ਤੇ ਮਰਦੀ, ਪੁਸ਼ਪਾ ਪੰਡਤਾਂ ਦੀ ਮੇਰੇ ਪੱਗ ਦੇ ਪੇਚ 'ਤੇ ਮਰਦੀ। ਘੋੜਾ ਆਰ ਕੋਈ ਨਾ, ਘੋੜਾ ਪਾਰ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ।
ਕਦੇ ਮੋਢਾ ਮਾਰਦੀ, ਕਦੇ ਗੋਡਾ ਮਾਰਦੀ, ਅੱਜ ਛੱਡੂੰਗੀ ਮੈਂ ਉਸ ਦੀ ਮਸਾਜ ਕਰਕੇ। ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ, ਸੱਸ ਕੁੱਟਣੀ ਟੀਵੀ ਦੀ ਉੱਚੀ ਆਵਾਜ਼ ਕਰਕੇ। ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ। ਧਾਵੇ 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 ਲੁਧਿਆਣੇ ਟੇਸ਼ਨ ਤੇ, ਚਿੜਾ ਚਿੜੀ ਨੂੰ ਵਿਆਹੀ ਜਾਵੇ। ਲੁਧਿਆਣੇ ਟੇਸ਼ਨ ਤੇ ਚਿੜਾ ਚਿੜੀ ਨੂੰ ਵਿਆਹੀ ਜਾਵੇ, ਲੁਧਿਆਣੇ ਟੇਸ਼ਨ ਤੇ। ਚੂਹੀ ਦਾ ਵਿਆਹ ਧਰਿਆ, ਕਿਰਲਾ ਬੋਲੀਆਂ ਪਾਵੇ। ਚੂਹੀ ਦਾ ਵਿਆਹ ਧਰਿਆ, ਕਿਰਲਾ ਬੋਲੀਆਂ ਪਾਵੇ, ਚੂਹੀ ਦਾ ਵਿਆਹ ਧਰਿਆ। ਕਾਂਟੋ ਦੇ ਮੁੰਡਾ ਜੰਮਿਆ, ਉਹਨੂੰ ਦੁੱਧ ਚੁੰਘਣਾ ਨਾ ਆਵੇ। ਕਾਂਟੋ ਦੇ ਮੁੰਡਾ ਜੰਮਿਆ, ਉਹਨੂੰ ਦੁੱਧ ਚੁੰਘਣਾ ਨਾ ਆਵੇ, ਕਾਂਟੋ ਦੇ ਮੁੰਡਾ ਜੰਮਿਆ। ਨਣਦ ਵਛੇਰੀ ਨੂੰ ਹਾਣ ਦਾ ਮੁੰਡਾ ਨਾ ਥਿਆਵੇ, ਨਣਦ ਵਛੇਰੀ ਨੂੰ ਹਾਣ ਦਾ ਮੁੰਡਾ ਨਾ ਥਿਆਵੇ, ਨਣਦ ਵਛੇਰੀ ਨੂੰ। ਇੱਕ ਘੜੇ ਵਿੱਚ ਮੁੱਠ ਬਾਜਰਾ, ਇੱਕ ਘੜੇ ਵਿੱਚ ਚਾਂਦੀ। ਇੱਕ ਘੜੇ ਵਿੱਚ ਮੁੱਠ ਬਾਜਰਾ, ਇੱਕ ਘੜੇ ਵਿੱਚ ਚਾਂਦੀ। ਬੀਬੀ ਨਣਦੇ ਨੀ ਕਿਉਂ ਨੀ ਸਹੁਰੇ ਜਾਂਦੀ, ਬੀਬੀ ਨਣਦੇ ਨੀ ਕਿਉਂ ਨੀ ਸਹੁਰੇ ਜਾਂਦੀ। ਪਾੜਾ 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 ਨੀ ਭਾਬੋ ਡੇਲੜੇ, ਤੈਨੂੰ ਕਾਹਦਾ ਸਾੜਾ ਨੀ ਭਾਬੋ ਡੇਲੜੇ, ਤੈਨੂੰ ਕਾਹਦਾ ਸਾੜਾ ਨੀ ਭਾਬੋ ਡੇਲੜੇ। ਹੋਰਾਂ ਕੁੜੀਆਂ ਦੇ ਦੋ ਦੋ ਵੀਰੇ, ਹੋਰਾਂ ਕੁੜੀਆਂ ਦੇ ਦੋ ਦੋ ਵੀਰੇ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਬਾਬਲ ਮੇਰਾ ਰਾਜਾ ਕੁੜੀਓ, ਤਾਏ ਚਾਚੇ ਸਰਦਾਰ। ਬਾਬਲ ਮੇਰਾ ਰਾਜਾ ਕੁੜੀਓ, ਤਾਏ ਚਾਚੇ ਸਰਦਾਰ। ਨੀ ਮੇਰੇ ਪੰਜ ਭਰਾ, ਪੰਜੇ ਥਾਣੇਦਾਰ। ਨੀ ਮੇਰੇ ਪੰਜ ਭਰਾ, ਪੰਜੇ ਥਾਣੇਦਾਰ। ਇੱਕ ਘੜੇ ਵਿੱਚ ਮੁੱਠ ਬਾਜਰਾ, ਇੱਕ ਘੜੇ ਵਿੱਚ ਰੂੰ। ਇੱਕ ਘੜੇ ਵਿੱਚ ਮੁੱਠ ਬਾਜਰਾ, ਇੱਕ ਘੜੇ ਵਿੱਚ ਰੂੰ। ਵੇ ਦੀਨੇ ਸੱਸ ਮਨਾਵਾਂ, ਰਾਤੀਂ ਰੁੱਸ ਜੇ ਤੂੰ। ਵੇ ਦੀਨੇ ਸੱਸ ਮਨਾਵਾਂ, ਰਾਤੀਂ ਰੁੱਸ ਜੇ ਤੂੰ। ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮਾਂ ਦਾ ਬੁਲਾਇਆ ਮੁੰਡਾ ਹੱਸ ਹੱਸ ਬੋਲਦਾ, ਮੇਰਾ ਬੁਲਾਇਆ ਬੋਲੇ ਅੜ ਕੇ ਨੀ, ਮੈਂ ਵੀ ਕੁੱਟਿਆ ਵਿਹੜੇ ਦੇ ਵਿੱਚ ਫੜ ਕੇ ਨੀ, ਮੈਂ ਵੀ ਕੁੱਟਿਆ ਵਿਹੜੇ ਦੇ ਵਿੱਚ ਫੜ ਕੇ ਨੀ। ਪੇਟੀ ਹੋਵੇ ਲੱਕੜ ਦੀ, ਅਲਮਾਰੀ ਹੋਵੇ ਟੀਨ ਦੀ। ਪੇਟੀ ਹੋਵੇ ਲੱਕੜ ਦੀ, ਅਲਮਾਰੀ ਹੋਵੇ ਟੀਨ ਦੀ। ਮੁੰਡਾ ਹੋਵੇ ਪੜ੍ਹਿਆ ਲਿਖਿਆ, ਮੈਨੂੰ ਨਹੀਂ ਜ਼ਮੀਨ ਦੀ। ਮੁੰਡਾ ਹੋਵੇ ਪੜ੍ਹਿਆ ਲਿਖਿਆ, ਮੈਨੂੰ ਲੋੜ ਨਹੀਂ ਜ਼ਮੀਨ ਦੀ।